ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ,
ਗੁਰੂ ਪਿਆਰੀ ਸਾਧ ਸੰਗਤ ਜੀਓ,
ਅਸੀਂ ਜੋ ਅੱਜ ਵੀਡੀਓ ਬਣਾਉਣ ਲੱਗੇ ਹਾਂ,
ਅਸੀਂ ਜੋ ਅੱਜ ਵੀਡੀਓ ਬਣਾਉਣ ਲੱਗੇ ਹਾਂ,
ਇਹ ਉਹਨਾਂ ਬੱਚਿਆਂ ਬੱਚੀਆਂ ਵਾਸਤੇ ਹੈ
ਇਹ ਉਹਨਾਂ ਬੱਚਿਆਂ ਬੱਚੀਆਂ ਵਾਸਤੇ ਹੈ
ਜਿਹੜੇ ਬੱਚੇ
ਜਿਹੜੇ ਬੱਚੇ
ਪੜ੍ਹਨ ਵੱਲ ਧਿਆਨ ਨਹੀਂ ਦਿੰਦੇ, ਪੜ੍ਹਦੇ ਨਹੀਂ, ਉਹਨਾਂ ਦਾ ਜੀਅ ਨਹੀਂ ਕਰਦਾ ਪੜ੍ਹਾਈ ਕਰਨ ਨੂੰ।
ਪੜ੍ਹਨ ਵੱਲ ਧਿਆਨ ਨਹੀਂ ਦਿੰਦੇ, ਪੜ੍ਹਦੇ ਨਹੀਂ, ਉਹਨਾਂ ਦਾ ਜੀਅ ਨਹੀਂ ਕਰਦਾ ਪੜ੍ਹਾਈ ਕਰਨ ਨੂੰ।
ਸਕੂਲੋਂ ਆਏ, ਆ ਕੇ ਬੈਗ ਧਰਤਾ ਘਰੇ ਤੇ ਫਿਰ ਉਹ ਬੈਗ ਨਹੀਂ ਖੋਲ੍ਹਦੇ, ਕਿਤਾਬ ਨਹੀਂ ਪੜ੍ਹਦੇ, ਪੜ੍ਹਾਈ ਨਹੀਂ ਕਰਦੇ।
ਸਕੂਲੋਂ ਆਏ, ਆ ਕੇ ਬੈਗ ਧਰਤਾ ਘਰੇ ਤੇ ਫਿਰ ਉਹ ਬੈਗ ਨਹੀਂ ਖੋਲ੍ਹਦੇ, ਕਿਤਾਬ ਨਹੀਂ ਪੜ੍ਹਦੇ, ਪੜ੍ਹਾਈ ਨਹੀਂ ਕਰਦੇ।
ਗੱਲਾਂ ਜਿੰਨੀਆਂ ਮਰਜ਼ੀ ਉਹਨਾਂ ਤੋਂ ਕਰਾ ਲਓ, ਗੱਲਾਂ ਕਰਦੇ ਹੈ, ਪਰ ਪੜ੍ਹਾਈ ਕੰਨੀ ਚਿੱਤ ਨਹੀਂ।
ਗੱਲਾਂ ਜਿੰਨੀਆਂ ਮਰਜ਼ੀ ਉਹਨਾਂ ਤੋਂ ਕਰਾ ਲਓ, ਗੱਲਾਂ ਕਰਦੇ ਆ, ਪਰ ਪੜ੍ਹਾਈ ਕੰਨੀ ਚਿੱਤ ਨਹੀਂ।
ਹੁਣ ਮਾਪੇ ਬੜੇ ਦੁਖੀ ਹੈ ਕਿ ਸਾਡਾ ਬੱਚਾ ਪੜ੍ਹਦਾ ਨਹੀਂ, ਤੇ ਫਿਰ ਥਾਂ ਥਾਂ ਜਾ ਕੇ ਪੁੱਛਾਂ ਲੈਂਦੇ ਆ, ਸਿਆਣਿਆਂ ਕੋਲ ਜਾਂਦੇ ਆ ਕਿ ਸਾਡੇ ਬੱਚੇ ਪੜ੍ਹਦੇ ਨਹੀਂ ਜੀ, ਬਸ ਸਕੂਲੋਂ ਆਉਂਦੇ ਆ ਤੇ ਆ ਕੇ ਬਸ ਬੈਗ ਧਰਤਾ, ਉਸ ਤੋਂ ਬਾਅਦ ਗੇਮਾਂ ਖੇਡੀ ਜਾਂਦੇ ਆ, ਜਮਾਂ ਨਹੀਂ ਪੜ੍ਹਦੇ, ਧਿਆਨ ਨਹੀਂ ਕਰਦੇ।
ਹੁਣ ਮਾਪੇ ਬੜੇ ਦੁਖੀ ਹੈ ਕਿ ਸਾਡਾ ਬੱਚਾ ਪੜ੍ਹਦਾ ਨਹੀਂ, ਤੇ ਫਿਰ ਥਾਂ ਥਾਂ ਜਾ ਕੇ ਪੁੱਛਾਂ ਲੈਂਦੇ ਆ, ਸਿਆਣਿਆਂ ਕੋਲ ਜਾਂਦੇ ਆ ਕਿ ਸਾਡੇ ਬੱਚੇ ਪੜ੍ਹਦੇ ਨਹੀਂ ਜੀ, ਸਕੂਲੋਂ ਆਉਂਦੇ ਆ ਤੇ ਆ ਕੇ ਬਸ ਬੈਗ ਧਰਤਾ, ਉਸ ਤੋਂ ਬਾਅਦ ਗੇਮਾਂ ਖੇਡੀ ਜਾਂਦੇ ਆ, ਜਮਾਂ ਨਹੀਂ ਪੜ੍ਹਦੇ, ਧਿਆਨ ਨਹੀਂ ਕਰਦੇ।
ਤੇ ਪਿਆਰਿਓ,
ਤੇ ਪਿਆਰਿਓ,
ਅੱਜ ਅਸੀਂ
ਅੱਜ ਅਸੀਂ
ਇਸ ਵੀਡੀਓ ਵਿੱਚ ਦੱਸਾਂਗੇ ਕਿ ਜਿਹੜੇ ਬੱਚੇ ਪੜ੍ਹਨ ਵਿੱਚ ਰੁਚੀ ਨਹੀਂ ਰੱਖਦੇ, ਜਿਹੜੇ ਬੱਚਿਆਂ ਦਾ ਪੜ੍ਹਨ ਨੂੰ ਮਨ ਹੀ ਨਹੀਂ ਕਰਦਾ, ਬਿਲਕੁਲ ਮਨ ਉੱਕ ਗਿਆ, ਜਮਾਂ ਨਹੀਂ ਪੜ੍ਹਨ ਨੂੰ ਚਿੱਤ ਕਰਦਾ,
ਇਸ ਵੀਡੀਓ ਵਿੱਚ ਦੱਸਾਂਗੇ ਕਿ ਜਿਹੜੇ ਬੱਚੇ ਪੜ੍ਹਨ ਵਿੱਚ ਰੁਚੀ ਨਹੀਂ ਰੱਖਦੇ, ਜਿਹੜੇ ਬੱਚਿਆਂ ਦਾ ਪੜ੍ਹਨ ਨੂੰ ਮਨ ਹੀ ਨਹੀਂ ਕਰਦਾ, ਬਿਲਕੁਲ ਮਨ ਉੱਕ ਗਿਆ, ਜਮਾਂ ਨਹੀਂ ਪੜ੍ਹਨ ਨੂੰ ਚਿੱਤ ਕਰਦਾ,
ਅਸੀਂ ਤੁਹਾਨੂੰ ਅੱਜ ਦੇ ਸ਼ਬਦ ਵਿੱਚ
ਅਸੀਂ ਤੁਹਾਨੂੰ ਅੱਜ ਦੇ ਸ਼ਬਦ ਵਿੱਚ
ਇਹ ਦੱਸਾਂਗੇ ਵੀ ਇਹ ਸ਼ਬਦ ਜਿਹੜਾ ਅਸੀਂ ਆਪ ਨੂੰ ਦੱਸਾਂਗੇ ਕਿਵੇਂ ਪੜ੍ਹਨਾ, ਇਹਦੀ ਵਿਧੀ ਕੀ ਹੈ।
ਇਹ ਦੱਸਾਂਗੇ ਵੀ ਇਹ ਸ਼ਬਦ ਜਿਹੜਾ ਅਸੀਂ ਆਪ ਨੂੰ ਦੱਸਾਂਗੇ ਕਿਵੇਂ ਪੜ੍ਹਨਾ, ਇਹਦੀ ਵਿਧੀ ਕੀ ਹੈ।
ਵਿਧੀ ਅਨੁਸਾਰ ਜਦੋਂ ਸ਼ਰਧਾ ਰੱਖ ਕੇ ਇਹ ਸ਼ਬਦ ਨੂੰ ਪੜ੍ਹਾਂਗੇ ਨਾ,
ਵਿਧੀ ਅਨੁਸਾਰ ਜਦੋਂ ਸ਼ਰਧਾ ਰੱਖ ਕੇ ਇਹ ਸ਼ਬਦ ਨੂੰ ਪੜ੍ਹਾਂਗੇ ਨਾ,
ਪਿਆਰ ਨਾਲ ਪੜ੍ਹਾਂਗੇ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਪਾਵਨ ਸ਼ਕਤੀ ਮਾਨ ਸ਼ਕਤੀ ਵਾਲਾ ਸ਼ਬਦ ਹੈ।
ਪਿਆਰ ਨਾਲ ਪੜ੍ਹਾਂਗੇ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਪਾਵਨ ਸ਼ਕਤੀ ਵਾਲਾ ਸ਼ਬਦ ਹੈ।
ਇਹ ਸ਼ਬਦ ਬਰਕਤ ਵਾਲਾ ਸ਼ਬਦ ਹੈ।
ਇਹ ਸ਼ਬਦ ਬਰਕਤ ਵਾਲਾ ਸ਼ਬਦ ਹੈ।
ਇਸ ਸ਼ਬਦ ਨੂੰ ਜਪਣ ਨਾਲ ਪਿਆਰਿਓ ਬੱਚਿਆਂ ਦਾ ਮਨ ਪੜ੍ਹਾਈ ਵੱਲ ਲੱਗਦਾ ਹੈ, ਬੱਚਿਆਂ ਦਾ ਜੀਅ ਕਰੂਗਾ ਪੜ੍ਹਾਈ ਕਰੀਏ।
ਇਸ ਸ਼ਬਦ ਨੂੰ ਜਪਣ ਨਾਲ ਪਿਆਰਿਓ ਬੱਚਿਆਂ ਦਾ ਮਨ ਪੜ੍ਹਾਈ ਵੱਲ ਲੱਗਦਾ ਹੈ, ਬੱਚਿਆਂ ਦਾ ਜੀਅ ਕਰੂਗਾ ਪੜ੍ਹਾਈ ਕਰੀਏ।
ਤੇ
ਤੇ
ਸ਼ਬਦ ਦੀ ਆਰੰਭਤਾ ਕਰਨ ਤੋਂ ਪਹਿਲਾਂ ਇੱਕ ਬੇਨਤੀ ਕਰਾਂਗਾ ਵੀ ਇਹ ਜਿਹੜਾ ਚੈਨਲ ਹੈ JSTV 1313, ਇਹ ਤੁਹਾਡਾ ਆਪਣਾ ਹੀ ਚੈਨਲ ਹੈ ਤੇ ਇਹਨੂੰ ਸਬਸਕ੍ਰਾਈਬ ਕਰੋ, ਅੱਗੇ ਸ਼ੇਅਰ ਕਰੋ, ਕਮੈਂਟ ਵਿੱਚ ਤੁਸੀਂ ਆਪਣੇ ਸੁਝਾਅ ਵੀ ਦੇ ਸਕਦੇ ਹੋ, ਵਾਹਿਗੁਰੂ ਲਿਖੋ।
ਸ਼ਬਦ ਦੀ ਆਰੰਭਤਾ ਕਰਨ ਤੋਂ ਪਹਿਲਾਂ ਇੱਕ ਬੇਨਤੀ ਕਰਾਂਗਾ ਵੀ ਇਹ ਜਿਹੜਾ ਚੈਨਲ ਹੈ JSTV 1313, ਇਹ ਤੁਹਾਡਾ ਆਪਣਾ ਹੀ ਚੈਨਲ ਹੈ ਤੇ ਇਹਨੂੰ ਸਬਸਕ੍ਰਾਈਬ ਕਰੋ, ਅੱਗੇ ਸ਼ੇਅਰ ਕਰੋ, ਕਮੈਂਟ ਵਿੱਚ ਤੁਸੀਂ ਆਪਣੇ ਸੁਝਾਅ ਵੀ ਦੇ ਸਕਦੇ ਹੋ, ਵਾਹਿਗੁਰੂ ਲਿਖੋ।
ਤੇ ਇਹ ਸ਼ਬਦ ਨੂੰ ਮਨ ਚਿੱਤ ਲਾ ਕੇ ਪਿਆਰਿਓ ਪੜ੍ਹਨਾ ਹੈ।
ਤੇ ਇਹ ਸ਼ਬਦ ਨੂੰ ਮਨ ਚਿੱਤ ਲਾ ਕੇ ਪਿਆਰਿਓ ਪੜ੍ਹਨਾ, ਕੋਲੇ ਰੱਖੋ ਜਲ, ਤੇ ਜਲ ਕੋਲੇ ਰੱਖੋ।
ਕੋਲੇ ਰੱਖੋ ਜਲ, ਤੇ ਜਲ ਕੋਲੇ ਰੱਖੋ। ਜਦੋਂ ਸ਼ਬਦ ਦਾ ਜਾਪ ਪੂਰਾ ਹੋ ਜੂ, ਉਸ ਤੋਂ ਬਾਅਦ ਆਪ ਜੀ ਨੇ ਜਲ ਛਕਣਾ ਹੈ, ਘਰੇ ਛਿੱਟੇ ਮਾਰਨੇ ਹੈ।
ਜਦੋਂ ਸ਼ਬਦ ਦਾ ਜਾਪ ਪੂਰਾ ਹੋ ਜੂ, ਉਸ ਤੋਂ ਬਾਅਦ ਆਪ ਜੀ ਨੇ ਜਲ ਛਕਣਾ ਹੈ, ਘਰੇ ਛਿੱਟੇ ਮਾਰਨੇ ਹੈ।
ਸੁਗੰਧੀ ਵਾਸਤੇ ਅਗਰਬੱਤੀ ਜਾਂ ਧੂਪ ਲਾਓ।
ਸੁਗੰਧੀ ਵਾਸਤੇ ਅਗਰਬੱਤੀ ਜਾਂ ਧੂਪ ਲਾਓ।
ਤੇ ਤੁਸੀਂ ਇਹ ਸ਼ਬਦ ਦਾ ਜਾਪ
ਤੇ ਤੁਸੀਂ ਇਹ ਸ਼ਬਦ ਦਾ ਜਾਪ
108 ਵਾਰ ਰੋਜ਼ਾਨਾ ਕਰੋ, ਭਾਵੇਂ ਬੱਚੇ ਕਰਨ ਭਾਵੇਂ ਮਾਪੇ ਕਰਨ, ਤੇ ਬੈਨੀਫਿਟ ਮਿਲੂਗਾ ਪਿਆਰਿਓ।
108 ਵਾਰ ਰੋਜ਼ਾਨਾ ਕਰੋ, ਭਾਵੇਂ ਬੱਚੇ ਕਰਨ ਭਾਵੇਂ ਮਾਪੇ ਕਰਨ, ਤੇ ਬੈਨੀਫਿਟ ਮਿਲੂਗਾ ਪਿਆਰਿਓ।
ਬੱਚੇ ਪੜ੍ਹਨਗੇ, ਸਿਆਣੇ ਬਣਨਗੇ ਤੇ ਨਾਂ ਰੋਸ਼ਨ ਕਰਨਗੇ ਦੁਨੀਆ ਤੇ।
ਬੱਚੇ ਪੜ੍ਹਨਗੇ, ਸਿਆਣੇ ਬਣਨਗੇ ਤੇ ਨਾਂ ਰੋਸ਼ਨ ਕਰਨਗੇ ਦੁਨੀਆ ਤੇ।
ਸੋ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਜੋ ਸ਼ਬਦ ਆਪਾਂ ਹੁਣ ਸਰਵਣ ਕਰਾਂਗੇ ਕਿ ਬੱਚਿਆਂ ਦਾ ਜੋ ਵਿੱਦਿਆ ਪ੍ਰਤੀ ਹੈ ਕਿ ਬੱਚੇ ਪੜ੍ਹਨ ਲਿਖਣ, ਸੋ ਇਸ ਸ਼ਬਦ ਨੂੰ ਪਿਆਰ ਨਾਲ ਸਰਵਣ ਕਰੋ ਤੇ ਮਰਿਆਦਾ ਅਨੁਸਾਰ ਜਪੋ, ਸ਼ਰਧਾ ਨਾਲ ਜਪੋ, ਤੇ ਸ਼ਰਧਾ ਵਾਲਿਆਂ ਦੇ ਬੇੜੇ ਹਮੇਸ਼ਾ ਪਾਰ ਹੁੰਦੇ ਹਨ।
ਸੋ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਜੋ ਸ਼ਬਦ ਆਪਾਂ ਹੁਣ ਸਰਵਣ ਕਰਾਂਗੇ ਕਿ ਬੱਚਿਆਂ ਦਾ ਜੋ ਵਿੱਦਿਆ ਪ੍ਰਤੀ ਹੈ ਕਿ ਬੱਚੇ ਪੜ੍ਹਨ ਲਿਖਣ, ਸੋ ਇਸ ਸ਼ਬਦ ਨੂੰ ਪਿਆਰ ਨਾਲ ਸਰਵਣ ਕਰੋ ਤੇ ਮਰਿਆਦਾ ਅਨੁਸਾਰ ਜਪੋ, ਸ਼ਰਧਾ ਨਾਲ ਜਪੋ, ਤੇ ਸ਼ਰਧਾ ਵਾਲਿਆਂ ਦੇ ਬੇੜੇ ਹਮੇਸ਼ਾ ਪਾਰ ਹੁੰਦੇ ਹਨ।
ਆਓ ਸ਼ਬਦ ਦੀ ਆਪਾਂ ਆਰੰਭਤਾ ਕਰੀਏ।
ਆਓ ਸ਼ਬਦ ਦੀ ਆਪਾਂ।
ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲ ਪਹਿਲਾ।
ਸ੍ਰੀ ਰਾਗ ਮਹੱਲ ਪਹਿਲਾ।
ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ।
ਜਾਲ ਮੋਹ ਕਸ ਮਸ ਕਰ, ਮਤ ਕਾਗਦ ਕਰ ਸਾਰ।
ਭਾਉ ਕਲਮ ਕਰ ਚਿਤ ਲੇਖਾਰੀ, ਗੁਰ ਪੁੱਛ ਲਿਖ ਵਿਚਾਰ।
ਭਾਉ ਕਲਮ ਕਰ ਚਿਤ ਲੇਖਾਰੀ, ਗੁਰ ਪੁੱਛ ਲਿਖ ਵਿਚਾਰ।
ਲਿਖ ਨਾਮ ਸਾਲਾਹਾ ਲਿਖ, ਲਿਖ ਅੰਤ ਨਾ ਪਾਰਾਵਾਰ।
ਲਿਖ ਨਾਮ ਸਾਲਾਹਾ ਲਿਖ, ਲਿਖ ਅੰਤ ਨਾ ਪਾਰਾਵਾਰ।
ਬਾਬਾ ਇਹੋ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨੀਸਾਨ।
ਬਾਬਾ ਇਹੋ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨੀਸਾਨ।
ਰਹਾਉ।
ਰਹਾਉ।
ਜਿੱਥੈ ਮਿਲਹਿ ਵਡਿਆਈਆ, ਸਦ ਖੁਸ਼ੀਆ ਸਦ ਚਾਉ।
ਜਿੱਥੈ ਮਿਲਹਿ ਵਡਿਆਈਆ, ਸਦ ਖੁਸ਼ੀਆ ਸਦ ਚਾਉ।
ਤਿਨ ਮੁਖ ਟਿੱਕੇ ਨਿਕਲਹਿ, ਜਿਨ ਮਨ ਸੱਚਾ ਨਾਉ।
ਤਿਨ ਮੁਖ ਟਿੱਕੇ ਨਿਕਲਹਿ, ਜਿਨ ਮਨ ਸੱਚਾ ਨਾਉ।
ਕਰਮ ਮਿਲੈ ਤਾ ਪਾਈਐ, ਨਾਹੀ ਗਲੀ ਵਾਉ ਦੁਆਉ।
ਕਰਮ ਮਿਲੈ ਤਾ ਪਾਈਐ, ਨਾਹੀ ਗਲੀ ਵਾਉ ਦੁਆਉ।
ਇਕ ਆਵੈ ਇਕ ਜਾਹੇ ਉਠ, ਰਖੀਐ ਨਾਵ ਸਲਾਰ।
ਇਕ ਆਵੈ ਇਕ ਜਾਹੇ ਉਠ, ਰਖੀਐ ਨਾਵ ਸਲਾਰ।
ਏਕੋ ਪਾਏ ਮੰਗਤੇ, ਇਕ ਨਾ ਵੱਡੇ ਦਰਬਾਰ।
ਏਕੋ ਪਾਏ ਮੰਗਤੇ, ਇਕ ਨਾ ਵੱਡੇ ਦਰਬਾਰ।
ਅੱਗੈ ਗਿਆ ਜਾਣੀਐ, ਬਿਨ ਨਾਵੈ ਵੇਕਾਰ।
ਅੱਗੈ ਗਿਆ ਜਾਣੀਐ, ਬਿਨ ਨਾਵੈ ਵੇਕਾਰ।
ਭੈ ਤੇਰੈ ਡਰ ਅਗਲਾ, ਖਪ ਖਪ ਛਿਜੈ ਦੇਹ।
ਭੈ ਤੇਰੈ ਡਰ ਅਗਲਾ, ਖਪ ਖਪ ਛਿਜੈ ਦੇਹ।
ਨਾਮ ਜਿਨਾ ਸੁਲਤਾਨ ਖਾਨ, ਹੁੰਦੇ ਡਿਠੇ ਖੇ।
ਨਾਮ ਜਿਨਾ ਸੁਲਤਾਨ ਖਾਨ, ਹੁੰਦੇ ਡਿਠੇ ਖੇ।
ਨਾਨਕ ਉਠੀ ਚੱਲਿਆ, ਸਭ ਕੂੜੇ ਟੁੱਟੈ ਨੇਹ।
ਨਾਨਕ ਉਠੀ ਚੱਲਿਆ, ਸਭ ਕੂੜੇ ਟੁੱਟੈ ਨੇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।